ਸਵਾਗਤ ਹੈ। ਅੱਜ ਆਪਾਂ ਇੱਕ ਬੜੀ ਪ੍ਰੇਰਣਾਦਾਇਕ ਲਿਖਤ ਤੇ ਗੱਲ ਕਰਨ ਜਾ ਰਹੇ ਹਾਂ। ਇਸ ਦਾ ਨਾਂ ਹੈ ਦਾਖਲੇ ਦਾ ਸੁਨਹਿਰੀ ਮੌਕਾ।
ਹਾਂਜੀ।
ਇਹ ਇੱਕ ਨੌਜਵਾਨ ਦੀ ਕਹਾਣੀ ਹੈ ਜਿਸ ਨੂੰ ਮਤਲਬ ਹਾਲਾਤਾਂ ਕਰਕੇ ਪੜ੍ਹਾਈ ਛੱਡਣੀ ਪਈ ਸੀ, ਪਰ ਫਿਰ ਇੱਕ ਮੌਕਾ ਮਿਲਦਾ ਹੈ।
ਦੂਜਾ ਮੌਕਾ।
ਬਿਲਕੁਲ। ਤਾਂ ਅੱਜ ਆਪਾਂ ਇਸ ਕਹਾਣੀ ਦੀ ਕੀ ਕਹਿੰਦੇ ਨੇ, ਗਹਿਰਾਈ ਵਿੱਚ ਚਰਚਾ ਕਰਾਂਗੇ, ਦੇਖਾਂਗੇ ਇਸ ਵਿੱਚ ਖਾਸ ਕੀ ਹੈ। ਤਾਂ ਕਹਾਣੀ ਹੈ ਸ਼ਿਵ ਕੁਮਾਰ ਦੀ, ਇੱਕ ਨੌਜਵਾਨ।
ਹਾਂਜੀ।
ਸਕੂਲ ਪੂਰਾ ਕੀਤਾ, ਪਰ ਫਿਰ ਘਰ ਦੇ ਹਾਲਾਤ ਮਤਲਬ ਕੁਝ ਐਸੇ ਬਣ ਗਏ ਕਿ ਉਹ ਕਾਲਜ 'ਚ ਦਾਖਲਾ ਨਹੀਂ ਲੈ ਸਕਿਆ। ਤੇ ਫਿਰ ਬਸ ਸਮਾਂ ਲੰਘਦਾ ਗਿਆ, ਦੋਸਤ ਅੱਗੇ ਨਿਕਲ ਗਏ।
ਇਹ ਤਾਂ ਅਕਸਰ ਹੁੰਦਾ ਹੈ, ਕਈ ਵਾਰ ਜ਼ਿੰਮੇਵਾਰੀਆਂ ਪਹਿਲਾਂ ਆ ਜਾਂਦੀਆਂ ਨੇ।
ਹਾਂ, ਤੇ ਉਹ ਮਹਿਸੂਸ ਕਰਦਾ ਸੀ ਕਿ ਉਹ ਜਿਵੇਂ ਪਿੱਛੇ ਰਹਿ ਗਿਆ ਹੋਵੇ।
ਇਹ ਸਥਿਤੀ ਮਤਲਬ ਕਾਫੀ ਜਾਣੀ ਪਹਿਚਾਣੀ ਲੱਗਦੀ ਹੈ ਨਾ, ਬਹੁਤ ਸਾਰੇ ਨੌਜਵਾਨਾਂ ਨਾਲ ਇਹ ਹੁੰਦਾ ਹੈ।
ਬਿਲਕੁਲ। ਪਰ ਜਿਵੇਂ ਕਹਿੰਦੇ ਨੇ, ਜ਼ਿੰਦਗੀ ਕਈ ਵਾਰ ਅਚਾਨਕ ਮੌਕਾ ਦੇ ਦਿੰਦੀ ਹੈ। ਸ਼ਿਵ ਕੁਮਾਰ ਨਾਲ ਵੀ ਕੁਝ ਇਦਾਂ ਹੀ ਹੋਇਆ।
ਅੱਛਾ, ਕਿਵੇਂ?
ਉਸਦੇ ਫੋਨ ਤੇ ਇੱਕ ਨੋਟੀਫਿਕੇਸ਼ਨ ਆਇਆ। ਇੱਕ ਨੋਟੀਫਿਕੇਸ਼ਨ।
ਹਾਂ, ਬਸ ਇੱਕ ਮੋਬਾਈਲ ਨੋਟੀਫਿਕੇਸ਼ਨ।
ਹਾਂ, ਤੇ ਇੱਥੋਂ ਹੀ ਸਾਰੀ ਗੱਲ ਮਤਲਬ ਦਿਲਚਸਪ ਹੋ ਜਾਂਦੀ ਹੈ।
ਬਿਲਕੁਲ।
ਉਸਨੇ ਨੋਟਿਸ ਦੇਖਿਆ ਜਿਸ ਤੇ ਲਿਖਿਆ ਸੀ ਗ੍ਰੈਜੂਏਸ਼ਨ ਅਤੇ ਪੋਸਟ ਗ੍ਰੈਜੂਏਸ਼ਨ ਐਡਮਿਸ਼ਨ ਦੀ ਅਹਿਮ ਜਾਣਕਾਰੀ। ਸੋਚੋ, ਸਾਲਾਂ ਬਾਅਦ ਇਹੋ ਜਿਹਾ ਸੁਨੇਹਾ ਦੇਖ ਕੇ ਉਸਦੇ ਮਨ 'ਚ ਕਿਵੇਂ ਉਮੀਦ ਜਾਗੀ ਹੋਏਗੀ।
ਯਕੀਨਨ ਇੱਕ ਨਵੀਂ ਆਸ ਬੱਝੀ ਹੋਵੇਗੀ।
ਹਾਂ, ਤੇ ਉਸਨੇ ਉਸੇ ਵੇਲੇ ਮਤਲਬ ਮਨ ਬਣਾ ਲਿਆ ਕਿ ਬਸ ਹੁਣ ਨਹੀਂ ਰੁਕਣਾ, ਇਹ ਮੌਕਾ ਹੱਥੋਂ ਨਹੀਂ ਜਾਣ ਦੇਣਾ।
ਤੇ ਦੇਖੋ, ਇਹ ਸਿਰਫ ਇੱਕ ਨੋਟਿਸ ਨਹੀਂ ਸੀ, ਇਹ ਇੱਕ ਤਰ੍ਹਾਂ ਦਾ ਕੀ ਕਹਿੰਦੇ ਨੇ, ਸੱਦਾ ਸੀ ਭਵਿੱਖ ਵੱਲ।
ਹਾਂ।
ਤੇ ਇਸ ਦੀ ਖਾਸੀਅਤ ਇਹ ਸੀ ਕਿ ਇਸ ਵਿੱਚ ਕਈ ਤਰ੍ਹਾਂ ਦੇ ਕੋਰਸ ਸਨ, ਇਹ ਨਹੀਂ ਕਿ ਸਿਰਫ ਇੱਕੋ ਲਾਈਨ ਹੋਵੇ।
ਅੱਛਾ।
ਜਿਵੇਂ ਕਿ BA ਤਾਂ ਸੀ ਹੀ ਰੈਗੂਲਰ ਵਾਲੀ, ਨਾਲ BCom, BCA ਵਰਗੇ ਕੋਰਸ ਵੀ ਸਨ।
ਹਾਂਜੀ। ਓਕੇ।
ਤੇ ਇੱਥੋਂ ਤੱਕ ਕਿ ਕੰਪਿਊਟਰ ਹਾਰਡਵੇਅਰ ਤੇ ਨੈਟਵਰਕਿੰਗ ਦਾ ਡਿਪਲੋਮਾ ਵੀ ਸੀ। ਯਾਨੀ ਕਿ ਵੱਖ-ਵੱਖ ਰੁਚੀਆਂ ਵਾਲਿਆਂ ਲਈ ਕੁਝ ਨਾ ਕੁਝ ਸੀ।
ਮਤਲਬ ਕਾਫੀ ਵਿਕਲਪ ਸਨ। ਇਹ ਸਿਰਫ ਗ੍ਰੈਜੂਏਸ਼ਨ ਲਈ ਸੀ ਜਾਂ ਅੱਗੇ ਵੀ?
ਨਹੀਂ, ਇਹੀ ਤਾਂ ਖਾਸ ਗੱਲ ਸੀ, ਇਹ ਸਿਰਫ ਗ੍ਰੈਜੂਏਸ਼ਨ ਤੱਕ ਨਹੀਂ ਰੁਕਿਆ।
ਅੱਛਾ।
ਪੋਸਟ ਗ੍ਰੈਜੂਏਸ਼ਨ ਲਈ ਵੀ ਮੌਕੇ ਦਿੱਤੇ ਗਏ ਸਨ, ਜਿਵੇਂ MA, MSc, MCom।
ਵਾਹ।
ਇੱਥੋਂ ਤੱਕ ਕਿ MBA ਵਰਗੇ ਪ੍ਰੋਫੈਸ਼ਨਲ ਕੋਰਸਾਂ ਲਈ ਵੀ ਆਨਲਾਈਨ ਦਾਖਲੇ ਖੁੱਲ੍ਹੇ ਸਨ।
ਕਮਾਲ ਹੈ। ਮਤਲਬ ਪੂਰਾ ਪੈਕੇਜ ਸੀ ਇੱਕ ਤਰ੍ਹਾਂ ਦਾ।
ਹਾਂ, ਬਿਲਕੁਲ। ਇਹ ਦਰਸਾਉਂਦਾ ਹੈ ਕਿ ਸਿੱਖਿਆ ਦੇ ਦਰਵਾਜ਼ੇ ਮਤਲਬ ਵੱਖ-ਵੱਖ ਪੱਧਰਾਂ ਤੇ ਦੁਬਾਰਾ ਖੁੱਲ੍ਹ ਰਹੇ ਸਨ।
ਤੇ ਫਿਰ ਸ਼ਿਵ ਕੁਮਾਰ ਨੇ ਕੀ ਕੀਤਾ? ਜ਼ਾਹਿਰ
ਬਿਲਕੁਲ, ਜਿਵੇਂ ਕਹਾਣੀ ਦੱਸਦੀ ਹੈ, ਉਸਨੇ ਬਿਨਾਂ ਦੇਰ ਕੀਤਿਆਂ ਫੌਰਨ ਫਾਰਮ ਭਰਤਾ।
ਹਾਂ, ਇਹ ਸਭ ਤੋਂ ਵੱਡੀ ਗੱਲ ਹੈ। ਸੋਚਿਆ ਨਹੀਂ, ਬਸ ਕਰ ਦਿੱਤਾ।
ਹਾਂਜੀ, ਫੌਰਨ ਕਦਮ ਚੁੱਕਿਆ।
ਇਸ ਤੋਂ ਇਹੀ ਸਾਬਿਤ ਹੁੰਦਾ ਹੈ ਕਿ ਜੇ ਮਨ 'ਚ ਇੱਛਾ ਹੋਵੇ, ਸੱਚੀ ਲਗਨ ਹੋਵੇ, ਤਾਂ ਕੋਈ ਵੀ ਉਮਰ, ਕੋਈ ਵੀ ਸਮਾਂ ਪੜ੍ਹਾਈ ਸ਼ੁਰੂ ਕਰਨ ਲਈ ਗਲਤ ਨਹੀਂ ਹੁੰਦਾ।
ਸਹੀ ਗੱਲ ਹੈ।
ਇਹ ਸਿਰਫ ਦਾਖਲਾ ਲੈਣਾ ਨਹੀਂ ਸੀ, ਇਹ ਤਾਂ ਜਿਵੇਂ ਗੁਆਚੀ ਹੋਈ ਉਮੀਦ ਨੂੰ ਦੁਬਾਰਾ ਜਗਾਉਣਾ ਸੀ।
ਬਿਲਕੁਲ। ਤੇ ਜੇ ਆਪਾਂ ਇਸ ਨੂੰ ਥੋੜਾ ਹੋਰ ਵੱਡੇ ਪੱਧਰ ਤੇ ਦੇਖੀਏ ਨਾ, ਤਾਂ ਇਹ ਕਹਾਣੀ ਸਿਰਫ ਦਾਖਲੇ ਦੀ ਨਹੀਂ ਹੈ। ਇਹ ਇਸ ਬਾਰੇ ਹੈ ਕਿ ਜ਼ਿੰਦਗੀ 'ਚ ਜਦੋਂ ਅਚਾਨਕ ਕੋਈ ਮੌਕਾ ਆਉਂਦਾ ਹੈ ਤਾਂ ਉਸ ਨੂੰ ਪਛਾਣਨਾ ਕਿੰਨਾ ਜ਼ਰੂਰੀ ਹੈ। ਤੇ ਸਿਰਫ ਪਛਾਣਨਾ ਹੀ ਨਹੀਂ, ਫੁਰਤੀ ਨਾਲ ਉਸ ਨੂੰ ਅਪਣਾਉਣਾ ਵੀ।
ਸਹੀ ਗੱਲ। ਬਹੁਤ ਲੋਕ ਸੋਚਦੇ ਹੀ ਰਹਿ ਜਾਂਦੇ ਨੇ।
ਹਾਂ, ਤੇ ਸ਼ਿਵ ਕੁਮਾਰ ਦਾ ਇਹ ਕਦਮ ਦੱਸਦਾ ਹੈ ਕਿ ਆਪਣਾ ਸੁਨਹਿਰੀ ਭਵਿੱਖ ਬਣਾਉਣ ਲਈ ਕਦੇ ਵੀ ਦੇਰ ਨਹੀਂ ਹੁੰਦੀ। ਬਸ ਉਹ ਪਹਿਲਾ ਕਦਮ ਚੁੱਕਣ ਦੀ ਹਿੰਮਤ ਚਾਹੀਦੀ ਹੈ।
ਤਾਂ ਫਿਰ ਇਸ ਸਾਰੀ ਗੱਲਬਾਤ ਦਾ ਨਿਚੋੜ ਕੀ ਕੱਢੀਏ?
ਮੇਰੇ ਖਿਆਲ 'ਚ ਮੁੱਖ ਗੱਲ ਇਹੀ ਹੈ
ਕਿ ਸਿੱਖਿਆ ਦਾ ਮੌਕਾ ਜਦੋਂ ਵੀ ਮਿਲੇ, ਭਾਵੇਂ ਕਿਸੇ ਵੀ ਉਮਰ 'ਚ ਮਿਲੇ, ਉਹ ਬਹੁਤ ਕੀਮਤੀ ਹੁੰਦਾ ਹੈ, ਉਸ ਨੂੰ ਐਵੇਂ ਨਹੀਂ ਗਵਾਉਣਾ ਚਾਹੀਦਾ।
ਬਿਲਕੁਲ ਨਹੀਂ।
ਜਿਵੇਂ ਲਿਖਤ ਵਿੱਚ ਵੀ ਕਿਹਾ ਗਿਆ ਹੈ, ਅੱਗੇ ਵਧੋ, ਕਦਮ ਚੁੱਕੋ, ਦਾਖਲਾ ਲਵੋ। ਇਹ ਸਿਰਫ ਨਾਰਾ ਨਹੀਂ, ਇੱਕ ਤਰ੍ਹਾਂ ਦੀ ਪ੍ਰੇਰਨਾ ਹੈ।
ਹਾਂ, ਇੱਕ ਐਕਸ਼ਨ ਲੈਣ ਲਈ ਪ੍ਰੇਰਨਾ।
ਸਹੀ।
ਤੇ ਅੰਤ ਵਿੱਚ ਇੱਕ ਸਵਾਲ ਸੋਚਣ ਲਈ ਛੱਡ ਜਾਂਦੇ ਹਾਂ।
ਹਾਂਜੀ, ਜ਼ਰੂਰ।
ਜਦੋਂ ਕੋਈ ਇਨਸਾਨ ਮਤਲਬ ਸ਼ੁਰੂ ਵਿੱਚ ਰੁਕਾਵਟਾਂ ਆਉਣ ਕਰਕੇ ਜਾਂ ਨਿਰਾਸ਼ ਹੋ ਕੇ ਪੜ੍ਹਾਈ ਛੱਡ ਦਿੰਦਾ ਹੈ ਤੇ ਫਿਰ ਸਾਲਾਂ ਬਾਅਦ ਦੁਬਾਰਾ ਉਸੇ ਰਾਹ ਤੇ ਤੁਰਦਾ ਹੈ, ਤਾਂ ਇਹ ਸਿਰਫ ਇੱਕ ਡਿਗਰੀ ਲੈਣ ਤੋਂ ਵੱਧ ਕੀ ਹੁੰਦਾ ਹੈ? ਮਤਲਬ ਇਹ ਤਜਰਬਾ ਉਸ ਦੀ ਆਪਣੀ ਪਹਿਚਾਣ ਨੂੰ, ਉਸ ਦੇ ਆਤਮ ਵਿਸ਼ਵਾਸ ਨੂੰ,
ਹਾਂ, ਤੇ ਭਵਿੱਖ ਦੀਆਂ ਸੰਭਾਵਨਾਵਾਂ ਨੂੰ।
ਬਿਲਕੁਲ, ਉਹਨਾਂ ਨੂੰ ਕਿਵੇਂ ਬਦਲਦਾ ਹੈ? ਇੱਕ ਤਾਂ ਬਾਹਰੀ ਮੁਸ਼ਕਿਲਾਂ ਹੁੰਦੀਆਂ ਨੇ, ਜਿਵੇਂ ਪੈਸੇ ਦੀ ਕਮੀ ਜਾਂ ਸਮੇਂ ਦੀ ਘਾਟ, ਪਰ ਇਸ ਤੋਂ ਇਲਾਵਾ ਕਿਹੜੀਆਂ ਅੰਦਰੂਨੀ ਰੁਕਾਵਟਾਂ ਨੂੰ ਪਾਰ ਕਰਨਾ ਪੈਂਦਾ ਹੋਵੇਗਾ, ਜਿਵੇਂ ਆਪਣੇ ਤੇ ਸ਼ੱਕ ਕਰਨਾ ਜਾਂ ਲੋਕ ਕੀ ਕਹਿਣਗੇ ਜਾਂ ਜੋ ਸਮਾਂ ਲੰਘ ਗਿਆ ਉਸ ਦਾ ਅਫਸੋਸ। ਇਹਨਾਂ ਚੀਜ਼ਾਂ ਨਾਲ ਕਿਵੇਂ ਲੜਨਾ ਪੈਂਦਾ ਹੋਵੇਗਾ?